The Punjabi Link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ ਛਲੇੜੀ। ਅੱਜ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਹਾਜ਼ਰ ਨੇ ਮੇਰੇ ਸਾਥੀ ਸਿਮਰਨਪ੍ਰੀਤ ਸਿੰਘ ਜੀ। ਤਾਂ ਤੁਹਾਡੀ ਪਹਿਲੇ ਨਜ਼ਰ ਜਿਹੜੀ ਆ ਵੱਡੀ ਖਬਰਾਂ ਦੇ ਉੱਤੇ ਮਰਵਾ ਦਿੰਦੇ ਆ ਕਿ ਈਡੀ ਦੇ ਵੱਲੋਂ ਬਿਕਰਮਜੀਤ ਸਿੰਘ ਮਜੀਠੀਆ ਦੀ ਮੁਸ਼ਕਲਾਂ ਵਧਾ ਦਿੱਤੀਆਂ ਗਈਆਂ ਨੇ। ਪੰਜਾਬ ਦੀ ਐਸਆਈਟੀ ਦੇ ਵੱਲੋਂ ਜਿਹੜਾ ਉਹਨਾਂ ਦੇ ਵੱਲੋਂ ਜਿਹੜਾ ਜਾਣਕਾਰੀ ਈਡੀ ਦੇ ਵੱਲੋਂ ਮੰਗੀ ਗਈ ਹੈ, ਤਾਂ ਈਡੀ ਜਿਹੜੀ ਹੈ ਉਹਨਾਂ ਦੀ ਜਾਂਚ ਪੜਤਾਲ ਅੱਗੇ ਵਧਾ ਸਕਦੀ ਹੈ। ਤੇ ਨਾਲ ਹੀ ਹਰਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੀ ਸਥਿਤੀ ਹੈ, ਕਿਉਂਕਿ ਇਨੈਲੋ ਦੇ ਨਾਲ ਮਿਲ ਕੇ ਚੋਣਾਂ ਲੜਦੀ ਸੀ, ਉਸ ਦੇ ਉੱਤੇ ਵੀ ਜ਼ਿਕਰ ਕਰਾਂਗੇ। ਤੇ ਨਾਲ ਹੀ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਫੁਕਰਿਆਂ ਦੇ ਉੱਤੇ ਜਿਹੜਾ ਖਾਸ ਕਰਕੇ ਉਹ ਫੁਕਰੇ ਜਿਹੜੇ ਫੇਸਬੁੱਕਾਂ ਦੇ ਉੱਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਆ ਹਥਿਆਰਾਂ ਦੇ ਨਾਲ ਫੋਟੋਆਂ ਪਾਉਂਦੇ ਨੇ, ਵੱਡੀ ਕਾਰਵਾਈ ਕੀਤੀ ਗਈ ਹੈ। ਕੀ ਕੁਝ ਕਾਰਵਾਈ ਕੀਤੀ ਗਈ ਹੈ ਉਸ ਦਾ ਵੀ ਜ਼ਿਕਰ ਕਰਾਂਗੇ। ਤੇ ਨਾਲ ਹੀ ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਸੈਸ਼ਨ ਦੇ ਦਰਮਿਆਨ ਇੱਕ ਭੇਡਾਂ ਦੀ ਕਾਲੀ ਸੂਚੀ ਸਪੀਕਰ ਦੇ ਵੱਲੋਂ ਮੰਗੀ ਗਈ ਸੀ ਡੀਜੀਪੀ ਪੰਜਾਬ ਦੇ ਕੋਲੋਂ ਤੇ ਗ੍ਰਹਿ ਸਕੱਤਰ ਨੂੰ ਚਿੱਠੀ ਭੇਜ ਕੇ, ਤਾਂ ਉਹ ਸੂਚੀ ਕਿਹਾ ਜਾ ਰਿਹਾ ਕਿ ਤਿਆਰ ਹੋ ਗਈ ਹੈ, ਉਸ ਦੇ ਉੱਤੇ ਵੀ ਚਰਚਾ ਕਰਾਂਗੇ। ਤੇ ਨਾਲ ਹੀ ਜਿਹੜਾ ਪੰਜਾਬ ਦੇ ਵਿੱਚ ਟਰੈਵਲ ਏਜੰਟ ਜੋ ਕਿ ਲੋਕਾਂ ਦੇ ਨਾਲ ਵੱਡੀਆਂ ਠੱਗੀਆਂ ਮਾਰਦੇ ਨੇ, ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ, ਕੀ ਕੁਝ ਹੈ, ਸਾਰੀ ਗੱਲਾਂ ਦੇ ਉੱਤੇ ਚਰਚਾ ਕਰਾਂਗੇ। ਮੇਰੇ ਨਾਲ ਮੇਰੇ ਸਾਥੀ ਸਿਮਰਨਪ੍ਰੀਤ ਸਿੰਘ ਜਿਹੜੇ ਆ ਉਹ ਜੁੜ ਚੁੱਕੇ ਨੇ। ਸਿਮਰਨਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਧੰਨਵਾਦ ਤੁਹਾਡਾ।
ਸਿਮਰਪ੍ਰੀਤ ਜੀ, ਵੱਡੀ ਖਬਰ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਮੰਤਰੀ ਰਹੇ ਬਿਕਰਮ ਸਿੰਘ ਮਜੀਠੀਆ, ਉਹਨਾਂ ਦੇ ਉੱਤੇ ਕਹਿੰਦੇ ਕਿ ਈਡੀ ਹੁਣ ਸ਼ਿਕੰਜਾ ਕੱਸਣ ਜਾ ਰਹੀ ਹੈ, ਕੀ ਕੁਝ ਜਾਣਕਾਰੀ ਹੈ ਤੁਹਾਡੇ ਕੋਲੇ?
ਹੂੰ ਦੇਖੋ, ਬਿਕਰਮ ਸਿੰਘ ਮਜੀਠੀਆ ਹੁਣ ਤੋਂ ਨਹੀਂ, ਮਤਲਬ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੁਰਖੀਆਂ ਦਾ ਹਿੱਸਾ ਰਹੇ ਨੇ, ਪਰ ਹੁਣ ਜਿਸ ਤਰ੍ਹਾਂ ਇੱਕ ਅਕਾਲੀ ਦਲ ਦੇ ਉੱਤੇ ਖਤਰੇ ਦਾ ਜਿਹੜਾ ਬੱਦਲ ਉਹ ਮੰਡਰਾ ਰਿਹਾ, ਠੀਕ ਉਸੇ ਤਰ੍ਹਾਂ ਹੁਣ ਬਿਕਰਮ ਮਜੀਠੀਆ ਵੀ ਇਸੇ ਹੀ ਬੱਦਲਾਂ ਦੇ ਵਿੱਚ ਘਿਰੇ ਦਿਖਾਈ ਦੇ ਰਹੇ ਨੇ।
ਹੂੰ
ਫਰਕ ਇੰਨਾ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਦਲ ਸੰਕਟ ਦੇ ਵਿੱਚ ਹੈ, ਦੂਜੇ ਪਾਸੇ ਮਜੀਠੀਆ ਸਿੱਟ ਤੇ ਈਡੀ ਦੇ ਘੇਰੇ ਦੇ ਵਿੱਚ ਹੈ।
ਜੀ।
ਹੁਣ ਜਿਵੇਂ ਕਿ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਡਰੱਗ ਅਤੇ ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਉਹਨਾਂ ਦੀ ਜਾਂਚ ਪੜਤਾਲ ਕਰ ਰਹੀ ਸੀ, ਕਾਫੀ ਪੇਸ਼ੀਆਂ ਦੇ ਵਿੱਚ ਉਹਨਾਂ ਨੂੰ ਸੱਦਿਆ ਗਿਆ, ਕਿਸੇ 'ਚ ਆਏ ਉਹ, ਕਿਸੇ 'ਚ ਨਹੀਂ ਆਏ, ਤੇ ਉਹਨਾਂ ਨੇ ਇਸ ਨੂੰ ਚੁਣੌਤੀ ਵੀ ਦਿੱਤੀ ਅਦਾਲਤ ਦੇ ਵਿੱਚ।
ਹੂੰ
ਪਰ ਹੁਣ ਜਿਹੜੀ ਗੱਲ ਨਵੀਂ ਨਿਕਲ ਕੇ ਸਾਹਮਣੇ ਆਈ ਹੈ, ਈਡੀ ਯਾਨੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੀ ਸਿੱਟ ਤੋਂ ਜਿਹੜੀ ਹੈ ਸਟੇਟਸ ਰਿਪੋਰਟ ਉਹ ਮੰਗੀ ਹੈ ਕਿ ਭਾਈ ਹੁਣ ਤੱਕ ਇਸ ਮਾਮਲੇ ਦੇ ਵਿੱਚ ਕੀ ਕੁਝ ਹੋਇਆ। ਸਿਰਫ ਗੱਲ ਇੱਥੇ ਨਹੀਂ ਮੁੱਕਦੀ, ਇਹਦੇ ਵਿੱਚ ਈਡੀ ਨੇ ਸਿੱਟ ਤੋਂ ਕੋਈ ਅੱਠ ਕੁ ਚੀਜ਼ਾਂ ਜਿਹੜੀਆਂ, ਅੱਠ ਕੁ ਵੇਰਵੇ ਜਿਹੜੇ ਆ ਉਹ ਉਸ ਤੋਂ ਮੰਗੇ ਨੇ, ਜਿਸ ਦੇ ਵਿੱਚ ਸ਼ਾਮਲ ਹੈ ਜੀ ਐਫ ਆਈ ਆਰ ਦੇ ਵੇਰਵੇ ਦੱਸੇ ਜਾਣ, ਜਿਹੜੀ ਹੁਣ ਤੱਕ ਜਾਂਚ ਹੋਈ ਉਹਦੀ ਸਥਿਤੀ ਕੀ ਹੈ, ਅੱਠ ਸੌ ਚੁਰਾਸੀ ਜਿਹੜੇ ਬੈਂਕ ਖਾਤੇ ਆ ਜਿਨ੍ਹਾਂ ਦੇ ਵਿੱਚ ਲੈਣ ਦੇਣ ਹੋਇਆ ਸੀਗਾ, ਉਹਨਾਂ ਦੇ ਵਿੱਚ ਕਹਿੰਦੇ ਪਰਿਵਾਰਿਕ ਰਿਸ਼ਤੇ ਨਾਤੇ ਵੀ ਜੁੜੇ ਨੇ, ਉਹਨਾਂ ਦੀਆਂ ਫਰਮਾਂ ਦਾ ਵੀ ਉਸ 'ਚ ਜ਼ਿਕਰ ਹੈ, ਉਹਦੀ ਵੀ ਜਿਹੜੀ ਡਿਟੇਲ ਹੈ ਉਹ ਮੰਗੀ ਹੈ।
ਹੂੰ ਮੰਗੇ ਨੇ। ਹੂੰ ਹੂੰ
ਨਾਲ ਦੀ ਨਾਲ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਵਿੱਤੀ ਦਸਤਾਵੇਜ਼ ਉਹਨਾਂ ਦੇ ਉਹ ਵੀ ਜਿਹੜੀ ਹੈ ਈਡੀ ਨੂੰ ਸੌਂਪੇ ਐਸ I T ਵੱਲੋਂ। ਸੋ ਤਮਾਮ ਇਹਨਾਂ ਚੀਜ਼ਾਂ ਦੇ ਉੱਤੇ ਈਡੀ ਨੇ ਜ਼ੋਰ ਦਿੱਤਾ, ਜ਼ਮੀਨ ਦੇ ਰਿਕਾਰਡ ਤੱਕ ਮੰਗ ਲਏ, ਯਾਨੀ ਕਿ ਤੁਸੀਂ ਮੰਨ ਲਓ ਸਿਰ ਦੇ ਵਾਲ ਤੋਂ ਲੈ ਕੇ ਪੈਰਾਂ ਦੇ ਨਹੁੰ ਤੱਕ ਜੋ ਕੁਝ ਮਜੀਠੀਆ ਦਾ ਉਹ ਸਾਰਾ ਕੁਝ ਈਡੀ ਨੇ ਮੰਗ ਕਰ ਲਈ ਹੈ ਸਿੱਟ ਤੋਂ।
ਹੂੰ
ਸੋ ਹੁਣ ਵੇਖਿਆ ਜਾਂਦਾ ਹੈ ਕਿ ਜਿਹੜੇ ਮਜੀਠੀਆ ਨੇ ਉਹਨਾਂ ਨੂੰ ਕਿਸੇ ਵੀ ਪਾਸਿਓਂ ਜਿਹੜਾ ਸੁੱਖ ਦਾ ਸਾਹ ਨਹੀਂ ਆ ਰਿਹਾ। ਪਰ ਮੈਂ ਚਾਹਾਂਗਾ ਕੁਲਵਿੰਦਰ ਇਹ ਸਾਰੀ ਘਟਨਾ ਤੋਂ ਬਾਅਦ ਬਿਕਰਮ ਮਜੀਠੀਆ ਨੇ ਇੱਕ ਬਿਆਨ ਜਿਹੜਾ ਦਿੱਤਾ, ਉਹ ਵੀ ਅਸੀਂ ਤੁਹਾਨੂੰ ਜ਼ਰੂਰ ਸੁਣਾਉਂਦੇ ਹਾਂ।
ਹੂੰ ਹੂੰ
ਮਜੀਠੀਆ ਨੇ ਇਸ ਬਾਬਤ ਕੀ ਕਿਹਾ, ਕਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਭਾਈ ਮੈਂ ਸੂਬੇ ਦੀ ਸਰਕਾਰ ਤੋਂ ਬਿਲਕੁਲ ਨਹੀਂ ਡਰਦਾ, ਜੋ ਕੁਝ ਕਰਨਾ ਤੁਸੀਂ ਕਰ ਲਵੋ, ਜੇ ਤੁਹਾਡੇ ਕੋਲ ਸਿੱਟ ਤੋਂ ਕਾਰਵਾਈ ਨਹੀਂ ਹੋਈ ਤਾਂ ਤੁਸੀਂ ਹੁਣ ਈਡੀ ਨੂੰ, ਜਿਹਨੂੰ ਗਾਲਾਂ ਕੱਢਦੇ ਹੋ ਤੁਸੀਂ ਦਿੱਲੀ ਦੇ ਵਿੱਚ ਕਿ ਈਡੀ ਸਾਡੇ ਤੇ ਰੇਡ ਪਾਉਂਦੀ ਸਾਡੇ ਮੰਤਰੀਆਂ ਤੇ, ਉਸੇ ਈਡੀ ਦਾ ਸਹਾਰਾ ਤੁਸੀਂ ਪੰਜਾਬ ਦੇ ਵਿੱਚ ਮੇਰੇ ਖਿਲਾਫ ਕਰਨ ਦੀ ਕੋਸ਼ਿਸ਼ ਕਰ ਰਹੇ ਹੋ।
ਹੂੰ ਹੂੰ
ਕਹਿੰਦੇ ਹਜੇ ਤੱਕ ਤਾਂ ਚਲਾਨ ਤੁਹਾਡੇ ਕੋਲ ਪੇਸ਼ ਹੋਇਆ ਨਹੀਂ ਗਿਆ। ਇਹੋ ਜਿਹੀਆਂ ਹੋਰ ਤਮਾਮ ਕੀ ਗੱਲਾਂ ਕਹੀਆਂ ਨੇ, ਅਸੀਂ ਦਰਸ਼ਕਾਂ ਨੂੰ ਸਿਖਾਉਂਦੇ ਹਾਂ।
ਉਹ ਕਹਿੰਦੇ ਪੰਜ ਪੰਜ ਐਸ ਐਸ ਸੀਟਾਂ ਜਿਹੜੀਆਂ ਬਣਾਤੀਆਂ ਤੁਸੀਂ ਤੇ ਹੁਣ ਤੱਕ ਚਲਾਨ ਜਿਹੜਾ ਪੇਸ਼ ਨਹੀਂ ਕੀਤਾ ਗਿਆ।
ਬਿਲਕੁਲ ਪੇਸ਼ ਨਹੀਂ ਕੀਤਾ ਗਿਆ।
ਦੂਜੀ ਮੈਂ ਜਾਣਕਾਰੀ 'ਚ ਹੋਰ ਵੀ ਵਾਧਾ ਕਰਦਾ ਵੀ ਈਡੀ ਦੂਜੀ ਵਾਰ ਜਿਹੜੀ ਆ ਬਿਕਰਮ ਮਜੀਠੀਆ ਤੋਂ ਜਾਂਚ ਪੜਤਾਲ ਕਰ ਰਹੀ ਆ, ਈਡੀ ਵੀ ਦੂਜੀ ਵਾਰ ਕਰ ਰਹੀ ਹੈ।
ਹੂੰ ਜੀ ਬਿਲਕੁਲ। ਸੋ ਨਿਕਲਣਾ ਇਹ 'ਚ ਵੇਖੋ ਹੈ ਜਾਂ ਨਹੀਂ ਹੈ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ, ਕਿਉਂਕਿ ਸਿੱਟ ਵੀ ਕਾਫੀ ਲੰਬੇ ਸਮੇਂ ਤੋਂ ਇਨਵੈਸਟੀਗੇਸ਼ਨ ਕਰਦੀ ਗਈ ਹੈ।
ਹੂੰ
ਬੇਸ਼ੱਕ ਸਿੱਟ ਨੇ ਕਈ ਵਾਰੀ ਕਿਹਾ ਕਿ ਮਜੀਠੀਆ ਹੋਣੀ ਤਾਂ ਸਾਡਾ ਸਾਥ ਹੀ ਨਹੀਂ ਦਿੰਦੇ, ਪਰ ਇੰਨੀ ਗੱਲ ਜ਼ਰੂਰ ਆ, ਇਹਨਾਂ ਦਾ ਜੇ ਪਿਛੋਕੜ ਵੇਖਿਆ ਜਾਏ ਮਜੀਠੀਆ ਹੋਣਾ ਦਾ, ਤੇ ਰਸੂਖਦਾਰ ਨੇ, ਅੱਛੇ ਪਰਿਵਾਰ ਤੋਂ ਨੇ, ਰਾਇਲ ਫੈਮਿਲੀਜ਼ ਦੇ ਵਿੱਚੋਂ ਇੱਕ ਨੇ।
ਬਿਲਕੁਲ। ਹੂੰ ਹੂੰ ਹੂੰ
ਪਰ ਉਸ ਤੋਂ ਬਾਅਦ ਜਿਸ ਤਰ੍ਹਾਂ ਕਿ ਡਰੱਗ ਕੇਸ ਦੇ ਵਿੱਚ ਇਹਨਾਂ ਦਾ ਬੜਾ ਨਾਮ ਉਛਲ ਕੇ ਸਾਹਮਣੇ ਆਉਂਦਾ ਰਿਹਾ, ਇਨਵੈਸਟੀਗੇਸ਼ਨਾਂ ਚੱਲਦੀਆਂ ਰਹੀਆਂ, ਮਨੀ ਲਾਂਡਰਿੰਗ ਦਾ ਜਿਹੜਾ ਬੜਾ ਮਾਮਲਾ ਸਾਹਮਣੇ ਆਇਆ ਕਿ ਭਾਈ ਇਨਕਮ ਤੇ ਇੰਨੀ ਸੀ, ਜ਼ਿਆਦਾ ਤੇ ਇੰਨੀ ਕਿੱਥੋਂ ਬਣ ਗਈ।
ਹੂੰ
ਸੋ ਤਮਾਮ ਉਹਨਾਂ ਗੱਲਾਂ ਦੇ ਉੱਤੇ ਜਿਹੜੀ ਹੁਣ ਹੈ ਇਨਵੈਸਟੀਗੇਸ਼ਨ ਈਡੀ ਵੱਲੋਂ ਕੀਤੀ ਜਾਏਗੀ, ਨਿਕਲਣਾ ਨਾ ਨਿਕਲਣਾ ਇਸ ਦੇ ਵਿੱਚ ਬਾਅਦ ਦੀ ਗੱਲ ਹੈ।
ਹੂੰ ਪਰ ਇੱਕ ਪਾਸੇ ਸਿਮਰਨਪ੍ਰੀਤ ਜੀ, ਪੰਜਾਬ ਦੇ ਵਿੱਚ ਜਿਹੜਾ ਕ੍ਰਾਈਸਿਸ ਚੱਲ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਦਾ, ਬਹੁਤ ਸਾਰੇ ਲੀਡਰ ਪੁਰਾਣੇ ਜਿਹੜੇ ਮੰਤਰੀ ਸੀ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਣ ਲਈ ਕਿਹਾ ਗਿਆ।
ਹੂੰ ਹੂੰ ਜੀ ਜੀ
ਤੇ ਜੇਕਰ ਆਪਾਂ ਵਿਧਾਇਕਾਂ ਦੀ ਗੱਲ ਕਰੀਏ, ਤਿੰਨ ਵਿਧਾਇਕ ਦੋ ਹਜ਼ਾਰ ਬਾਈ ਦੇ ਵਿੱਚ ਜਿੱਤੇ, ਉਹਨਾਂ ਦੇ ਵਿੱਚੋਂ ਵੀ ਇੱਕ ਵਿਧਾਇਕ ਜਿਹੜੇ ਡਾਕਟਰ ਸੁਖਵਿੰਦਰ ਸੁੱਖੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ, ਤੇ ਠੀਕ ਹੈ ਇੱਕ ਜਿਹੜੇ ਵਿਧਾਇਕ ਨੇ ਉਹ ਘਰੇ ਰੁੱਸ ਕੇ ਬੈਠੇ ਆ, ਤੇ ਇੱਕੋ ਵਿਧਾਇਕ ਨੇ ਬੀਬੀ ਗਨੀਵ ਕੌਰ ਮਜੀਠੀਆ, ਬਿਕਰਮ ਸਿੰਘ ਮਜੀਠੀਆ ਦੀ ਪਤਨੀ, ਉਹ ਜਿਹੜੇ ਅਕਾਲੀ ਦਲ ਦੇ ਨਾਲ ਜਿਹੜੇ ਚੱਲ ਰਹੇ ਆ ਰਿਐਲਿਟੀ ਦੇ ਵਿੱਚ।
ਬਿਲਕੁਲ ਜੀ ਜੀ ਹੂੰ ਜੀ ਹੂੰ
ਤਾਂ ਦੂਜੇ ਪਾਸੇ ਜੇਕਰ ਪਿਛਲੇ ਸਮੇਂ ਦੇ ਵਿੱਚ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਪੰਜਾਬ ਦੇ ਨਾਲ ਨਾਲ ਹਰਿਆਣੇ ਦੇ ਵਿੱਚ ਵੀ ਚੋਣਾਂ ਜਿਹੜੀ ਹੈ ਉਹ ਲੜਦੀ ਹੁੰਦੀ ਸੀ, ਤੇ ਇਸ ਵਾਰ ਕੀ ਕੁਝ ਜਾਣਕਾਰੀ ਹੈ, ਕੀ ਕੁਝ ਹੋ ਰਿਹਾ ਉੱਥੇ?
ਹੂੰ ਮੈਂ ਤੁਹਾਡੀ ਮੈਂ ਤੁਹਾਡੀ ਨਬਜ਼ ਜਿਹੜੀ ਸਮਝ ਗਿਆ ਗੁਰਵਿੰਦਰ, ਤੁਸੀਂ ਜਿਸ ਪਾਸਿਓਂ ਬੋਲ ਰਹੇ ਹੋ ਉਹਦਾ ਇਸ਼ਾਰਾ ਬਿਲਕੁਲ ਠੀਕ ਹੈ। ਅਸੀਂ ਸਾਰੇ ਜਾਣਦੇ ਹਾਂ ਹਰਿਆਣੇ ਦੇ ਵਿੱਚ, ਜੋ ਕਿ ਪੰਜਾਬ ਦਾ ਗੁਆਂਢੀ ਸੂਬਾ ਹੈ, ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ, ਮਹੀਨਾ ਵੀ ਨਹੀਂ ਰਹਿ ਗਿਆ, ਉੱਥੇ ਇਲੈਕਸ਼ਨਸ ਹੋਣ ਜਾ ਰਹੀਆਂ ਨੇ ਵਿਧਾਨ ਸਭਾ ਦੀਆਂ।
ਹੂੰ ਹੂੰ
ਸੋ ਇਨੈਲੋ ਦੇ ਨਾਲ ਇਹਨਾਂ ਦਾ ਘਿਓ ਖਿਚੜੀ ਵਰਗਾ ਰਿਸ਼ਤਾ ਸੀਗਾ।
ਹੂੰ
ਸੋ ਪਹਿਲਾਂ ਕਦੀ ਵੀ ਸ਼ਾਇਦ ਅਜਿਹਾ ਨਾ ਹੁੰਦਾ ਹੋਵੇ ਕਿ ਜਦੋਂ ਵੀ ਹਰਿਆਣੇ 'ਚ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਹੋਣ ਤੇ ਅਕਾਲੀ ਦਲ ਦਾ ਉੱਥੇ ਕੈਂਡੀਡੇਟ ਖੜਾ ਨਾ ਹੁੰਦਾ ਹੋਵੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਹਰਿਆਣੇ ਵਾਲੇ ਪਾਸੇ ਯਾਰੀ ਬੜੀ ਬਰਕਰਾਰ ਸੀਗੀ।
ਹੂੰ ਹੂੰ
ਉਸ ਨੂੰ ਲੈ ਕੇ ਕੋਈ ਨਾ ਕੋਈ ਕੈਂਡੀਡੇਟ ਉੱਥੋਂ ਖੜਾ ਕੀਤਾ ਜਾਂਦਾ ਸੀ ਤੇ ਸੀਟ ਵੀ ਹਾਸਲ ਕੀਤੀ ਜਾਂਦੀ ਸੀ। ਪਰ ਹੁਣ ਜੋ ਤਾਜ਼ਾ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ, ਪਤਾ ਲੱਗਾ ਕਿ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਵਜੂਦ ਬਹੁਤ ਜ਼ਿਆਦਾ ਇਸ ਵੇਲੇ ਸੰਕਟ ਦੇ ਵਿੱਚੋਂ ਗੁਜ਼ਰ ਰਿਹਾ, ਸੋ ਉਸੇ ਨੂੰ ਮੱਦੇਨਜ਼ਰ ਰੱਖਦੇ ਹੋਏ ਹੁਣ ਜਿਹੜੀ ਅਕਾਲੀ ਦਲ ਵਿੰਗ ਹੈ ਜਿਹੜਾ, ਹਰਿਆਣੇ ਦੇ ਵਿੱਚ ਬੈਠਾ, ਉਸਨੇ ਵੀ ਸਾਫ਼ ਮਨਾ ਕਰ ਦਿੱਤਾ ਕਿ ਅਸੀਂ ਇੱਥੇ ਕੋਈ ਵੀ ਆਪਣਾ ਅਕਾਲੀ ਦਲ ਤੋਂ ਕੈਂਡੀਡੇਟ ਖੜਿਆ ਨਹੀਂ ਕਰਾਂਗੇ।
ਹੂੰ
ਯਾਨੀ ਕਿ ਉਹਨਾਂ ਨੂੰ ਅੰਦਰ ਖਾਤੇ ਇਹ ਗੱਲ ਜ਼ਰੂਰ ਸਤਾ ਰਹੀ ਹੈ ਕਿ ਪੰਜਾਬ ਦੇ ਵਿੱਚ ਜੋ ਸਾਡੇ ਸੂਰਤ ਹਾਲ ਹੋਏ ਨੇ, ਹਰਿਆਣੇ ਦੇ ਵਿੱਚ ਉਸ ਤੋਂ ਵੀ ਮਾੜੇ ਨਾ ਹੋ ਜਾਣ ਤੇ ਵਿਰੋਧੀਆਂ ਦੇ ਹੱਥ ਇੱਕ ਗੱਲ ਹੋਰ ਨਾ ਆ ਜਾਏ ਕਿ ਭਾਈ ਦੇਖੋ, ਪੰਜਾਬ ਦੇ ਵਿੱਚ ਤਾਂ ਹਰੇ ਸੀ, ਗਵਾਂਢੀ ਸੂਬੇ ਹਰਿਆਣੇ ਦੇ ਵਿੱਚ ਵੀ ਇਹਨਾਂ ਦਾ ਮੂੰਹ ਦੀਆਂ ਖਾਣੀਆਂ ਪਈਆਂ।
ਹੂੰ
ਸੋ ਇਸੇ ਕਰਕੇ ਹੁਣ ਅਕਾਲੀ ਦਲ ਹਰਿਆਣੇ ਦੇ ਵਿੱਚ ਕੋਈ ਵੀ ਸੀਟ ਤੋਂ ਚੋਣ ਨਹੀਂ ਲੜ ਰਿਹਾ।
ਤਾਂ ਬਿਲਕੁਲ ਠੀਕ ਹੈ ਕਿ ਆਪਣੀ ਸਥਿਤੀ ਨੂੰ ਦੇਖਦਿਆਂ ਅਕਾਲੀ ਦਲ ਨੇ ਸ਼ਾਇਦ ਫੈਸਲਾ ਲਿਆ ਹੋਵੇ ਕਿ ਜਦੋਂ ਪੰਜਾਬ ਦੇ ਵਿੱਚ ਜਿੱਥੋਂ ਦੀ ਹੋਂਦ ਆ ਜਿਹੜੀ ਅਕਾਲੀ ਦਲ ਦੀ, ਉੱਥੇ ਖਤਰੇ ਦੇ ਵਿੱਚ ਹੈ, ਤਾਂ ਬਾਕੀ ਹਰਿਆਣੇ ਦੇ ਵੱਲ ਨੂੰ ਜਿਹੜਾ ਭਾਈ ਮੂੰਹ ਨਾ ਹੀ ਕੀਤਾ ਜਾਵੇ ਤਾਂ ਚੰਗੀ ਗੱਲ ਹੈ।
ਹੂੰ ਤਾਂ ਚੰਗਾ।
ਤਾਂ ਅਗਲੀ ਖਬਰ ਦੇ ਬਾਰੇ ਸਿਮਰਪ੍ਰੀਤ ਜੀ ਵੱਧਦੇ ਹਾਂ। ਪਿਛਲੇ ਦਿਨਾਂ ਦੇ ਵਿੱਚ ਵਿਧਾਨ ਸਭਾ ਦੇ ਅੰਦਰ ਜਿਹੜੀ ਹੈ ਉਹ ਗੱਲਬਾਤ ਚੱਲੀ ਪੰਜਾਬ ਦੇ ਵਿੱਚ ਕਾਲੀਆਂ ਭੇਡਾਂ ਦੀ, ਏਐਸਆਈ ਬੋਹੜ ਸਿੰਘ ਤੋਂ ਸ਼ੁਰੂ ਹੋਈ ਗੱਲਬਾਤ, ਤੇ ਕਹਿੰਦੇ ਕਿ ਉਹ ਜਿਹੜੀ ਗ੍ਰਹਿ ਸਕੱਤਰ ਨੂੰ ਚਿੱਠੀ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਦੇ ਵੱਲੋਂ ਭੇਜ ਕੇ ਇੱਕ ਕਾਲੀ ਭੇਡਾਂ ਦੀ ਸੂਚੀ ਜਿਹੜੀ ਤਿਆਰ ਕਰਨ ਦੇ ਲਈ ਕਿਹਾ ਗਿਆ ਸੀ ਕਿ ਭਾਈ ਉਹ ਸਾਨੂੰ ਦਿਓ, ਕਹਿੰਦੇ ਉਹ ਸੂਚੀ ਤਿਆਰ ਹੋ ਗਈ ਹੈ, ਕੀ ਕੋਈ ਜਾਣਕਾਰੀ ਅੱਗੇ ਵਧਾ ਦਿਓ ਗੱਲ ਨੂੰ।
ਹੂੰ ਜੀ। ਹੂੰ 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 ਜੀ, ਬੜਾ ਹੀ ਮਾਮਲਾ ਭਖਿਆ ਸੀ ਜਦੋਂ ਹੁਣ ਮੌਨਸੂਨ ਸੈਸ਼ਨ ਚੱਲਿਆ, ਤਾਂ ਉਸ ਵਕਤ ਕੁਲਤਾਰ ਸਿੰਘ ਸੰਧਵਾਂ ਜਿਹੜੇ ਪਹਿਲੇ ਵਾਲਾ ਰੂਪ ਸੀ ਉਹ ਪਹਿਲੇ ਵਾਲਾ ਨਹੀਂ ਸੀ, ਐਰਕਾਂ ਕੁਝ ਵੱਖਰਾ ਸੀ।
ਹੂੰ ਹੂੰ
ਜਾਂ ਤੇ ਉਹ ਵਾਕਈ ਚਾਹੁੰਦੇ ਸੀ ਕਿ ਭਾਈ ਜੋ ਪੰਜਾਬ ਦੇ ਵਿੱਚ ਸਿਚੁਏਸ਼ਨ ਚੱਲ ਰਹੀ ਹੈ, ਜਿਸ ਨੂੰ ਲੈ ਕੇ ਵਿਰੋਧੀ ਉਹਨਾਂ ਨੂੰ ਘੇਰਦੇ ਨੇ, ਕਿ ਇਸ ਦੇ ਵਿੱਚ ਤਾਂ ਬਹੁਤ ਵੱਡੇ ਲੈਵਲ ਦੇ ਉੱਤੇ ਜਿਹੜੀ ਹੈ ਪੁਲਿਸਾਂ ਦੇ ਉੱਤੇ ਜਾਂ ਪੁਲਿਸ ਨਾ ਕਹਿ ਕੇ ਕਹਿ ਲਓ ਕਾਲੀਆਂ ਭੇਡਾਂ ਹੀ ਕਹਿ ਲਓ ਤੁਸੀਂ, ਚਲੋ ਐਵੇਂ ਕੋਈ ਨਾਰਾਜ਼ ਹੋ ਜਾਊਗਾ ਕਿਉਂਕਿ ਇਹ 'ਚ ਕਈ ਵਿਭਾਗ ਨੇ ਸਰਕਾਰੀ, ਜਿਹੜੇ ਵੱਖ-ਵੱਖ ਹੋਰ ਵੀ ਵਿਭਾਗ ਆ, ਉਹਨਾਂ ਦੇ ਵਿੱਚ ਕਈ ਅਫਸਰ ਅਜਿਹੇ ਸਨ ਜਿਨ੍ਹਾਂ ਦੇ ਉੱਤੇ ਦੋਸ਼ ਲੱਗਦੇ ਸੀ ਕਿ ਇਹਨਾਂ ਦੇ ਕਰਕੇ ਸਾਰਾ ਸਿਸਟਮ ਗੜਬੜਾਇਆ।
ਹੂੰ ਆ ਪੁਲਿਸ ਦੇ ਅੰਦਰ ਜਿਹੜੇ ਜਾਂ ਹੋਰ ਵਿਭਾਗਾਂ ਦੇ ਵਿੱਚ ਵੀ ਨੇ। ਹੂੰ
ਭਾਵੇਂ ਉਹ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਨੂੰ ਲੈ ਲਓ, ਭਾਵੇਂ ਉਹ ਰਿਸ਼ਵਤ ਪੰਜਾਹ ਹਜ਼ਾਰ ਰੁਪਏ ਵਾਲੀ ਲੈ ਲਓ, ਬੋਹੜ ਸਿੰਘ ਵਾਲੀ।
ਹੂੰ ਹੂੰ
ਸੋ ਅਜਿਹੇ ਤਮਾਮ ਕਈ ਮਸਲੇ ਸੀ। ਤਾਂ ਉਸ ਵਕਤ ਗ੍ਰਹਿ ਸਕੱਤਰ ਨੂੰ ਕਿਹਾ ਗਿਆ ਸੀ, ਪਹਿਲੇ ਤੇ ਡੀਜੀਪੀ ਜਿਹੜੇ ਗੌਰਵ ਯਾਦਵ ਉਹਨਾਂ ਨੂੰ ਤਲਬ ਕੀਤਾ ਗਿਆ ਸੀ। ਉਸ ਤੋਂ ਬਾਅਦ ਨਾਲ ਦੀ ਨਾਲ ਗ੍ਰਹਿ ਵਿਭਾਗ ਜਿਹੜੇ ਹੈਗੇ ਆ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਕੁਲ ਕੁਲਤਾਰ ਸੰਧਵਾਂ ਹੋਣਾ ਵੱਲੋਂ ਕਿ ਭਾਈ ਤੁਸੀਂ ਇਹਦੀ ਸੂਚੀ ਤਿਆਰ ਕਰੋ, ਤੇ ਮਹਿਜ਼ ਦਸ ਦਿਨ ਦਾ ਹੀ ਸਮਾਂ ਉਹਨਾਂ ਨੂੰ ਦਿੱਤਾ ਗਿਆ।
ਤਲਬ ਕੀਤਾ ਗਿਆ ਸੀ। ਹੂੰ
ਤੇ ਹੁਣ ਕਿਹਾ ਜਾ ਰਿਹਾ ਕਿ ਉਹ ਜਿਹੜੀ ਸੂਚੀ ਆ ਉਹ ਲਗਭਗ ਬਣ ਕੇ ਤਿਆਰ ਹੋ ਚੁੱਕੀ ਹੈ, ਜਾਂ ਫਿਰ ਕੁਝ ਹੀ ਦਿਨਾਂ ਦੇ ਵਿੱਚ ਆਉਣ ਵਾਲੇ ਅਗਲੇ ਹਫ਼ਤੇ ਤੱਕ ਇਹ ਸੂਚੀ ਜਿਹੜੀ ਆ ਸੌਂਪ ਦਿੱਤੀ ਜਾਵੇਗੀ। ਸੋ ਹੁਣ ਕਿਸੇ ਵੀ ਪਾਸਿਓਂ ਸੁੱਖ ਦੀ ਸਾਹ ਨਹੀਂ ਆਵੇਗੀ ਉਹਨਾਂ ਅਫਸਰਾਂ ਨੂੰ, ਉਹਨਾਂ ਕਾਲੀਆਂ ਭੇਡਾਂ ਨੂੰ ਜਿਨ੍ਹਾਂ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ, ਜਿਨ੍ਹਾਂ ਨੇ ਪੰਜਾਬ ਨੂੰ ਦਾਗੀ ਕਰਨ ਦੀ ਕੋਸ਼ਿਸ਼ ਕੀਤੀ।
ਹੂੰ
ਸੋ ਉਹਨਾਂ ਨੂੰ ਹੁਣ ਇਹਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਏਗਾ।
ਹੂੰ ਸਿਮਰਪ੍ਰੀਤ ਜੀ, ਇਹਦੇ 'ਚ ਮੇਰਾ ਸਵਾਲ ਇਹ ਵੀ ਸੀ ਕਿ ਕੀ ਜਿਹੜੇ ਅਫਸਰਾਂ ਦੀ, ਚਾਹੇ ਉਹ ਕਿਸੇ ਵੀ ਵਿਭਾਗ ਦੇ ਹੋਣ, ਚਾਹੇ ਉਹ ਪੁਲਿਸ ਵਿਭਾਗ ਦੇ ਹੋਣ, ਚਾਹੇ ਕਿਸੇ ਵੀ ਵਿਭਾਗ ਦੇ, ਜਿਨ੍ਹਾਂ ਦੀ ਸੂਚੀ ਤਿਆਰ ਹੋਈ ਹੈ, ਕੀ ਉਹਨਾਂ ਦੀ ਸੂਚੀ ਜਿਹੜੀ ਆ ਉਹ ਜਨਤਕ ਵੀ ਹੋਏਗੀ?
ਹੂੰ ਹੂੰ
ਕਿਹੜੇ ਕਿਹੜੇ ਅਫਸਰ ਨੇ, ਉਹਨਾਂ ਤੇ ਕੋਈ ਕਾਰਵਾਈ ਵੀ ਹੋਏਗੀ ਜਨਤਕ ਰੂਪ 'ਚ?
ਦੇਖੋ, ਜਦੋਂ ਤੱਕ ਸੁਭਾਵਿਕ ਜਿਹੀ ਗੱਲ ਹੈ, ਜੇ ਅਸੀਂ ਗੁਪਤ ਤਰੀਕੇ ਨਾਲ ਹੀ ਸੂਚੀ ਸੌਂਪ ਦੇਣੀ ਹੈ ਤੇ ਫਿਰ ਉਹਦੇ ਵਿੱਚ ਕੋਈ ਸਵਾਦ ਨਹੀਂ ਰਹਿ ਗਿਆ। ਤੁਸੀਂ ਧਿਆਨ ਮਾਰੋ, ਜਦੋਂ ਹੁਣ ਸਪਸ਼ਟੀਕਰਨ ਦੀ ਗੱਲ ਅਕਾਲ ਤਖਤ ਸਾਹਿਬ ਤੇ ਚੱਲੀ ਅਕਾਲੀਆਂ ਵੱਲੋਂ, ਕਿੰਨਾ ਰੌਲਾ ਪਿਆ ਸੁਖਬੀਰ ਬਾਦਲ ਹੋਣਾਂ ਵੱਲੋਂ ਕਿ ਉਹ ਬਈ ਬੰਦ ਲਿਫਾਫੇ 'ਚ ਕੀ ਦੇ ਆਏ ਉੱਥੇ ਜਾ ਕੇ, ਫਿਰ ਹਾਰ ਕੇ ਜਥੇਦਾਰ ਹੋਣਾਂ ਨੂੰ ਉਹਨੂੰ ਜਨਤਕ ਕਰਨਾ ਹੀ ਪਿਆ।
ਹਾਂ ਬਿਲਕੁਲ।
ਸੋ ਠੀਕ, ਉਹ ਤਾਂ ਚਲੋ ਧਾਰਮਿਕ ਤੇ ਪੰਥਕ ਇੱਕ ਪਾਸੇ ਗੱਲ ਰੱਖਦੇ ਹੋ ਤੁਸੀਂ, ਹੁਣ ਜੇ ਇਹ ਸਿਆਸਤ ਦੀ ਗੱਲ ਕਰੋ ਤਾਂ ਕੁਲਤਾਰ ਸਿੰਘ ਸੰਧਵਾਂ ਉਹਨਾਂ ਨੇ ਬੜੇ ਜ਼ੋਰ ਦੇ ਕੇ ਕਿਹਾ ਜੇ ਕੁਲਤਾਰ ਸਿੰਘ ਸੰਧਵਾਂ ਨੂੰ ਗੁਪਤ ਰੱਖਣਗੇ ਤੇ ਫਿਰ ਉਹ ਚਿੱਠੀ ਉਹ ਲੈਣ ਦਾ ਜਾਂ ਦੇਣ ਦਾ ਤੇ ਕੋਈ ਮਤਲਬ ਹੀ ਨਹੀਂ ਰਹਿ ਗਿਆ।
ਹੂੰ
ਸੋ ਸੁਭਾਵਿਕ ਉਹਨਾਂ ਨੂੰ ਜਨਤਕ ਕਰਨੀ ਪਵੇਗੀ, ਨਹੀਂ ਵੀ ਕਰਨਗੇ ਤੇ ਫਿਰ ਗੂਠ ਦੇ ਕੇ ਮੈਨੂੰ ਲੱਗਦਾ ਜਿਹੜੇ ਵਿਰੋਧੀ ਧਿਰ ਵਾਲੇ ਆ ਉਹ ਵੀ ਉਹਨਾਂ ਨੂੰ ਪੂਰਾ ਜ਼ੋਰ ਪਾਉਣਗੇ ਤੇ ਉਹ ਅਬ ਅਸਲ ਦੇ ਵਿੱਚ ਜਨਤਕ ਕਰਨੀ ਪੈਣੀ।
ਹੂੰ
ਨਾਲ ਦੀ ਨਾਲ ਮੈਂ ਤੁਹਾਨੂੰ ਦੱਸਾਂ, ਸਾਲ ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਿਹੜੀ ਕੈਗ ਹੈ ਉਹਨੇ ਆਪਣੀ ਇੱਕ ਰਿਪੋਰਟ ਦਿੱਤੀ ਸੀ ਤੇ ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਕਿਹਾ ਸੀਗਾ ਕਿ ਨਸ਼ਾ ਤਸਕਰੀ ਦੇ ਕੇਸਾਂ ਦੇ ਵਿੱਚੋਂ ਸੱਤ ਸੌ ਛਪੰਜਾ ਮੁਲਜ਼ਮ ਜਿਹੜੇ ਉਹ ਬਰੀ ਹੋਏ ਸਨ, ਜਿਨ੍ਹਾਂ ਦੇ ਵਿੱਚੋਂ ਪੰਜ ਸੌ ਬੱਤੀ ਮੁਲਜ਼ਮ ਯਾਨੀ ਕਿ ਲਗਭਗ ਸੱਤਰ ਫੀਸਦ ਅੰਕੜੇ ਦੀ ਗੱਲ ਕਰ ਰਿਹਾ ਮੈਂ, ਪੁਲਿਸ ਮੁਲਾਜ਼ਮਾਂ ਦੀ ਜਿਹੜੀ ਹੈ ਨੁਕਸਦਾਰ ਗਵਾਹੀ ਕਰਕੇ ਉਹ ਮੁਲਜ਼ਮ ਜਿਹੜੇ ਆ ਉਹ ਬਰੀ ਹੋਏ ਸਨ।
ਹੂੰ
ਤੁਸੀਂ ਆਪੇ ਹਿਸਾਬ ਲਾ ਲਓ ਕਿ ਇਹ ਕੈਗ ਦੀ ਰਿਪੋਰਟ ਹੈ, ਇਹ ਮੇਰੀ ਤੁਹਾਡੀ ਰਿਪੋਰਟ ਨਹੀਂ ਹੈ।
ਹੂੰ
ਇਹ ਕੈਗ ਨੇ ਦੋ ਹਜ਼ਾਰ ਸੋਲਾਂ ਸਤਾਰਾਂ ਦੀ ਰਿਪੋਰਟ ਦੇ ਵਿੱਚ ਇਹ ਗੱਲ ਕੀਤੀ ਹੈ ਤੇ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਤੁਸੀਂ ਵੇਖੋ ਇਸ ਵਕਤ ਦੋ ਹਜ਼ਾਰ ਚੌਵੀ ਚੱਲਣ ਦਿਆ ਤੇ ਹਾਲਾਤ ਕਿੱਥੋਂ ਦੇ ਕੀ ਬਣੇ ਹੋਣਗੇ। ਸੋ ਬਹਿਰਹਾਲ ਕੁਝ ਹੀ ਦਿਨਾਂ ਦਾ ਜਿਹੜਾ ਸਮਾਂ ਜਿਹੜਾ ਬਾਕੀ ਰਹਿ ਗਿਆ, ਸੋ ਜਿਹੜੀਆਂ ਕਾਲੀਆਂ ਭੇਡਾਂ ਤੇ ਹੁਣ ਉਜਾਗਰ ਹੋ ਜਾਣਗੀਆਂ, ਆਖਰਕਾਰ ਉਹਨਾਂ ਦਾ ਕੀ ਰੋਲ ਰਿਹਾ ਪੰਜਾਬ ਦੀ ਐਸ।
ਹੂੰ ਤਾਂ ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਉਜਾਗਰ ਹੋ ਜਾਣਗੀਆਂ, ਪਰ ਉਹਨਾਂ ਦੇ ਉੱਤੇ ਕਾਰਵਾਈ ਕੀ ਕੁਝ ਹੁੰਦੀ ਹੈ ਉਹ ਜ਼ਰੂਰ ਦੇਖਣ ਯੋਗ ਹੋਵੇਗੀ। ਤਾਂ ਆਪਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ ਸਿਮਰਪ੍ਰੀਤ ਜੀ।
ਹੂੰ
ਅਗਲੀ ਖਬਰ ਜਿਹੜੀ ਹੈ, ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਵੀ ਬੰਦੇ ਭਾਈ ਅਸਲਾ ਉਹਨਾਂ ਦੇ ਕੋਲੇ ਹੈਗਾ, ਪਰ ਅਸਲਾ ਦਿਖ ਵਰਤਦੇ ਘੱਟ ਨੇ ਜਾਂ ਸੁਰੱਖਿਆ ਦੇ ਲਈ ਘੱਟ ਰੱਖਿਆ ਤੇ ਦਿਖਾਉਂਦੇ ਵੱਧ ਨੇ।
ਹੂੰ
ਕਦੇ ਸੋਸ਼ਲ ਮੀਡੀਆ ਦੇ ਉੱਤੇ ਫੋਟੋ ਪਾਤੀ ਜਾਂ ਜਿਹਨੂੰ ਫੁਕਰਿਆਪਣ ਜਿਹਨੂੰ ਕਹਿ ਲਿਆ ਜਾਵੇ ਕਿ ਸੋਸ਼ਲ ਮੀਡੀਆ ਦੇ ਉੱਤੇ ਫੁਕਰੀ ਮਾਰਨ ਦੇ ਲਈ ਜਿਹੜੇ ਅਸਲਿਆਂ ਦਾ ਇਸਤੇਮਾਲ ਕਰਦੇ ਨੇ, ਕਹਿੰਦੇ ਕਿ ਉਹ ਵੱਡੇ ਵੱਡੇ ਪੱਧਰ ਦੇ ਉੱਤੇ ਕੈਂਚੀ ਚੱਲੀ ਹੈ, ਬਹੁਤ ਸਾਰੇ ਅਸਲਾ ਧਾਰਕ ਜਿਹੜੇ ਨੇ ਉਹਨਾਂ ਦੇ ਲਾਇਸੈਂਸ ਜਿਹੜੇ ਰੱਦ ਕਰ ਦਿੱਤੇ ਗਏ ਨੇ।
ਹੂੰ ਹੂੰ ਦੇਖੋ, ਪੰਜਾਬ ਪੁਲਿਸ ਨੇ ਹਥਿਆਰ ਦਿਖਾਉਣ ਜਾਂ ਉਹਨਾਂ ਨਾਲ ਫੋਟੋਆਂ ਖਿਚਾਉਣ ਜਾਂ ਫਿਰ ਉਹਨਾਂ ਨੂੰ ਚਲਾਉਣ ਜਾਂ ਫਿਰ ਫੁਕਰੀਬਾਜ਼ੀ ਕਰਨ ਜਾਂ ਫਿਰ ਸੋਸ਼ਲ ਮੀਡੀਆ ਤੇ ਹਥਿਆਰਾਂ ਸਮੇਤ ਜਿਹੜੀਆਂ ਪੋਸਟਾਂ ਪਾਉਣ ਵਾਲੇ ਅਕਾਊਂਟਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ।
ਹੂੰ
ਤੇ ਪਤਾ ਲੱਗਾ ਜੀ ਹੁਣ ਤੱਕ ਜਿਹੜੇ ਡੀਜੀਪੀ ਆ ਪੰਜਾਬ ਦੇ ਗੌਰਵ ਯਾਦਵ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਅਠਾਨਵੇਂ ਸੌ ਜਿਹੜੇ ਲਾਇਸੈਂਸ ਹੈ ਉਹ ਮੁਅੱਤਲ ਕੀਤੇ ਜਾ ਰਹੇ ਨੇ।
ਹੂੰ
ਸੋ ਇਹ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਹੂੰ
ਨਾਲ ਦੀ ਨਾਲ ਜਿਹੜੇ ਕਹਿੰਦੇ ਆ ਕਿ ਜਿਹੜੇ ਅਕਾਊਂਟ ਨੇ ਉਹਨਾਂ ਨੂੰ ਵੀ ਫਰੀਜ਼ ਕੀਤਾ ਜਾ ਰਿਹਾ, ਬੰਦ ਕੀਤਾ ਜਾ ਰਿਹਾ। ਔਰ ਇਸ ਤੋਂ ਪਹਿਲਾਂ ਵੀ ਕਈ ਵਾਰੀ ਜਿਹੜੀ ਹੈ ਪੰਜਾਬ ਪੁਲਿਸ ਜਿਹੜੀਆਂ ਹਦਾਇਤਾਂ ਦੇ ਚੁੱਕੀ ਹੈ ਕਿ ਭਾਈ ਜੇਕਰ ਕਿਸੇ ਨੇ ਵੀ ਕੋਈ ਹਥਿਆਰਾਂ ਸੰਬੰਧੀ ਪੋਸਟ ਪਾਈ, ਜੇਕਰ ਕੋਈ ਭੜਕਾਉਣ ਦੀ ਕੋਸ਼ਿਸ਼ ਕੀਤੀ, ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਖੈਰ ਨਹੀਂ ਹੋਵੇਗੀ।
ਹੂੰ
ਜਦੋਂ ਵੀ ਅਸੀਂ ਵੇਖਦੇ ਕੋਈ ਘਟਨਾ ਵਾਪਰਦੀ ਹੈ, ਕੋਈ ਕਤਲ ਦੀ, ਕੋਈ ਮਰਡਰ ਦੀ ਜਾਂ ਫਿਰ ਜਿੱਥੇ ਕੋਈ ਗੋਲੀਆਂ ਗਾਲੀਆਂ ਚੱਲਦੀਆਂ, ਫਿਰ ਉਸ ਤੋਂ ਬਾਅਦ ਕੋਈ ਗੈਂਗ ਦਾ ਬੰਦਾ ਉੱਠ ਕੇ ਉਸ ਦੀ ਜ਼ਿੰਮੇਵਾਰੀ ਲੈ ਲੈਂਦਾ ਕਿ ਭਾਈ ਮੈਂ ਫਲਾਣੇ ਗੈਂਗ ਦਾ ਬੰਦਾ, ਮੈਂ ਤੇ ਇਹਦੀ ਜ਼ਿੰਮੇਵਾਰੀ ਲੈ ਲਈ, ਇਹ ਕੰਮ ਅਸੀਂ ਕਰਾਇਆ।
ਹੂੰ ਹੂੰ
ਸੋ ਅਜਿਹੇ ਜਿਹੜੇ ਅਕਾਊਂਟ ਨੇ ਉਹਨਾਂ ਨੂੰ ਜਿਹੜਾ ਹੁਣ ਬੰਦ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ ਜਿਹੜੇ ਲਾਇਸੈਂਸ ਆ ਉਹ ਮੁਅੱਤਲ ਕੀਤੇ ਜਾ ਰਹੇ ਨੇ। ਇਹ ਖਬਰ ਬੜੀ ਧਿਆਨ ਨਾਲ ਸੁਣਨ ਵਾਲੀ ਤੇ ਤੇ ਗੌਰ ਕਰਨ ਵਾਲੀ ਹੈ। ਸੋ ਪੰਜਾਬ ਪੁਲਿਸ ਨੇ ਹਥਿਆਰਾਂ ਦੇ ਨਾਲ ਧਮਕਾਉਣ, ਭੜਕਾਉਣ, ਭਾਸ਼ਣ ਦੇਣ ਜਾਂ ਫਿਰ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਦੇ ਨਾਲ ਫੋਟੋਆਂ ਨੂੰ ਪੋਸਟ ਕਰਨ ਦੇ ਮਾਮਲਿਆਂ ਦੇ ਵਿੱਚ ਅਠਾਨਵੇਂ ਸੌ ਲਾਇਸੈਂਸ ਮੁਅੱਤਲ ਕਰ ਦਿੱਤੇ ਨੇ। ਇਹ ਕਾਰਵਾਈ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਹੁਕਮਾਂ ਦੇ ਤਹਿਤ ਕੀਤੀ ਜਾਵੇਗੀ।
ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਭੜਕਾਊ ਭਾਸ਼ਣ ਦੇਣ ਜਾਂ ਫਿਰ ਹਥਿਆਰਾਂ ਦੇ ਨਾਲ ਧਮਕੀਆਂ ਦੇਣ ਦੇ ਮਾਮਲੇ ਦੇ ਵਿੱਚ ਹੁਣ ਬਿਲਕੁਲ ਵੀ ਢਿੱਲ ਨਹੀਂ ਵਰਤੀ ਜਾਏਗੀ। ਅਜਿਹੇ ਮਾਮਲੇ ਸਾਹਮਣੇ ਆਉਂਦੇ ਹੀ ਸਭ ਤੋਂ ਪਹਿਲਾਂ ਦੋਸ਼ੀਆਂ ਦੇ ਅਸਲੇ ਲਾਇਸੈਂਸ ਜਿਹੜੇ ਆ ਉਹ ਮੁਅੱਤਲ ਕੀਤੇ ਜਾਣਗੇ। ਅਠਾਨਵੇਂ ਸੌ ਲੋਕਾਂ ਦੇ ਜਿਹੜੇ ਅਸਲਾ ਲਾਇਸੈਂਸ ਹੈ ਉਹ ਮੁਅੱਤਲ ਕਰਦਿਆਂ ਪੁਲਿਸ ਨੇ ਜ਼ਿਲ੍ਹਾ ਪ੍ਰਸ਼ਾਸਨ ਸਾਹਮਣੇ ਇੱਕ ਹੋਰ ਵੱਡੀ ਚੁਣੌਤੀ ਆ ਖੜੀ ਹੋਈ ਹੈ।
ਹੂੰ
ਹੁਣ ਮੇਨ ਮੁਸੀਬਤ ਇੱਥੇ ਆਉਂਦੀ ਹੈ।
ਹੂੰ
ਡੀਜੀਪੀ ਨੇ ਕਿਹਾ ਕਿ ਦੇਖਿਆ ਗਿਆ ਕਿ ਕਈ ਜ਼ਿਲ੍ਹਿਆਂ ਦੇ ਵਿੱਚ ਡੀਸੀ ਅਤੇ ਹੋਰ ਅਧਿਕਾਰੀਆਂ ਦੇ ਜਾਅਲੀ ਦਸਤਖਤ ਯਾਨੀ ਕਿ ਨਕਲੀ ਸਾਈਨ ਕਰਕੇ ਜਿਹੜੇ ਆ ਹਥਿਆਰ ਲਾਇਸੈਂਸ ਜਿਹੜੇ ਆ ਉਹ ਬਣਵਾਏ ਗਏ, ਅਸਲੇ ਦੇ ਲਾਇਸੈਂਸ ਬਣਵਾਏ ਗਏ ਨੇ।
ਬਣਵਾਏ ਗਏ ਨੇ।
ਹੁਣ ਉਹਨਾਂ ਦੇ ਉੱਤੇ ਵੀ ਜਿਹੜੀ ਕਾਰਵਾਈ ਕੀਤੀ ਜਾਣੀ। ਔਰ ਪਤਾ ਲੱਗਾ ਕਿ ਜਿਹੜੀ ਸਭ ਤੋਂ ਵੱਡੀ ਮਾਤਰਾ ਹੈ ਉਹ ਜਿਹੜੇ ਭਾਰਤ ਦੇ ਮੱਧ ਪ੍ਰਦੇਸ਼ ਸੂਬਾ, ਜਿਹਨੂੰ centre of heart of India ਕਿਹਾ ਜਾਂਦਾ, ਉੱਥੋਂ ਜਿਹੜੇ ਆ ਅਸਲਾ ਜਿਹੜਾ ਬਣ ਕੇ ਆਉਂਦਾ ਸੀਗਾ।
ਹੂੰ
ਸੋ ਬੜੀ ਵੱਡੀ ਖਬਰ ਹੈ, ਇਸ ਦੇ ਉੱਤੇ ਜ਼ਰੂਰ ਧਿਆਨ ਦੇਣ ਦੀ ਲੋੜ ਵੀ ਹੈ।
ਹੂੰ ਹਾਂ ਬਿਲਕੁਲ, ਮੇਰੇ ਖਿਆਲ 'ਚ ਅੰਕੜੇ ਵੀ ਆਪਾਂ ਪੜ੍ਹ ਰਹੇ ਸੀ ਕਿ ਚਾਰ ਲੱਖ ਤਾਂ ਜਿਹੜੇ ਨੇ ਲਾਇਸੈਂਸ ਵਾਲੇ ਹਥਿਆਰ ਨੇ ਪੰਜਾਬ ਦੇ ਵਿੱਚ, ਤੇ ਜੇ ਸੱਤ ਤੋਂ ਅੱਠ ਲੱਖ ਭਾਵ ਦੁੱਗਣੇ ਹਥਿਆਰ ਜਿਹੜੇ ਆ ਉਹ ਗੈਰ ਲਾਇਸੈਂਸ ਵਾਲੇ ਨੇ ਭਾਵ।
ਹੂੰ ਬਿਲਕੁਲ ਹੂੰ ਬਿਲਕੁਲ ਮੈਂ ਇੱਥੇ ਜਾਣਕਾਰੀ ਦਿੰਦਾ ਜੀ। ਇਸ 'ਚ ਇਹ ਵੀ ਖੁਲਾਸਾ ਹੋਇਆ ਕਿ ਸੂਬੇ ਦੇ ਅੰਦਰ ਚਾਰ ਲੱਖ ਜਿਹੜੇ ਆ ਅਸਲਾ ਲਾਇਸੈਂਸ ਧਾਰਕਾਂ ਤੋਂ ਇਲਾਵਾ ਸੱਤ ਤੋਂ ਅੱਠ ਲੱਖ ਗੈਰ ਕਾਨੂੰਨੀ ਹਥਿਆਰ ਲੋਕਾਂ ਦੇ ਕੋਲ ਨੇ। ਯਾਨੀ ਕਿ ਜੇ ਚਾਰ ਲੱਖ ਲਾਇਸੈਂਸ ਜਿਹੜੀ ਹੈ ਸਰਕਾਰ ਪ੍ਰਵਾਨਗੀ ਦਿੰਦੀ ਹੈ ਤੇ ਤਾਂ ਹਥਿਆਰ ਲੈਂਦੇ ਨੇ, ਤੇ ਸੱਤ ਤੋਂ ਅੱਠ ਲੱਖ ਯਾਨੀ ਕਿ ਲਗਭਗ ਦੁੱਗਣੇ ਦੁੱਗਣੇ ਜੇ ਸੱਤ ਲੱਖ ਹੋਏ ਤਾਂ ਦੁੱਗਣੇ ਤੋਂ ਥੋੜਾ ਜਿਹਾ ਘੱਟ, ਜੇ ਅੱਠ ਲੱਖ ਹੈ ਉਹਨਾਂ ਅਪਰੋਕਸੀਮੇਟਲੀ ਲੈ ਕੇ ਚੱਲੋ, ਉਸ ਤੋਂ ਮਤਲਬ ਕਿ ਦੁੱਗਣਾ ਰੇਟ ਜਿਹੜਾ ਗੈਰ ਕਾਨੂੰਨੀ ਦਾ।
ਹੂੰ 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 ਮਤਲਬ ਉਨੇ ਹੀ ਉਨੇ ਹੀ ਲਾਇਸੈਂਸਾਂ ਨਾਲ ਉਨੇ ਹੀ ਜਿਹੜੇ ਆ ਗੈਰ ਕਾਨੂੰਨੀ।
ਆਖਰਕਾਰ ਉਹ ਕਿਸ ਤਰ੍ਹਾਂ ਰਸਤੇ ਆਉਂਦੇ ਆ? ਤੁਸੀਂ ਇੱਥੋਂ ਚੰਡੀਗੜ੍ਹ ਆਓ, ਚੰਡੀਗੜ੍ਹੋਂ ਜਾਂਦੇ ਹੋਵੋ, ਆ ਸਸਤੀ ਸ਼ਰਾਬ ਮਿਲਦੀ, ਦੋ ਬੋਤਲਾਂ ਤੋਂ ਇਲਾਵਾ ਤੀਜੀ ਤੁਸੀਂ ਲੈ ਜਾਓ, ਵੇਖੋ ਤੁਸੀਂ ਪੰਜਾਬ ਬਾਰਡਰ 'ਚ ਜਾਂਦੇ ਤੁਹਾਡਾ ਕੀ ਹਾਲ ਕਰਦੇ ਪੁਲਿਸ ਵਾਲੇ।
ਹੂੰ
ਫਿਰ ਲਾਇਸੈਂਸ ਮੱਧ ਪ੍ਰਦੇਸ਼ ਤੋਂ ਲੈ ਕੇ ਆਣਾ, ਮੱਧ ਪ੍ਰਦੇਸ਼ ਤੋਂ ਆਉਂਦੇ ਆਉਂਦੇ ਤੁਹਾਨੂੰ ਵਿੱਚ ਯੂਪੀ ਵੀ ਪੈਣਾ, ਹਰਿਆਣਾ ਵੀ ਪੈਣਾ, ਦਿੱਲੀ ਵੀ ਆਉਣੀ ਹੈ, ਫਿਰ ਜਾ ਕੇ ਪੰਜਾਬ ਆਉਣਾ।
ਫਿਰ ਇਸ ਦਾ ਮਤਲਬ ਹਥਿਆਰਾਂ ਦੀ ਤਸਕਰੀ ਵੱਡੇ ਪੱਧਰ ਤੇ ਚੱਲ ਰਹੀ ਹੈ ਪੰਜਾਬ 'ਚ।
ਤੁਸੀਂ ਚਾਰ ਪੰਜ ਸਟੇਟਾਂ ਤਸਕਰੀ ਵੱਡੇ ਪੱਧਰ ਤੇ ਹੋ ਰਹੀ ਹੈ। ਇਹ ਆਪਣੇ ਆਪ 'ਚ ਬੜੀ ਵੱਡੀ ਖਬਰ ਔਰ ਬੜੇ ਵੱਡੇ ਗੈਂਗ ਦਾ ਜਿਹੜਾ ਇਹਦੇ ਪਿੱਛੇ ਹੱਥ, ਔਰ ਪਤਾ ਲੱਗਾ ਕਿ ਜਿਹੜੇ ਲੋਕ, ਜਿਹੜੇ ਗੈਂਗ ਅਮਰੀਕਾ ਦੇ ਵਿੱਚ, ਕੈਨੇਡਾ ਦੇ ਵਿੱਚ, ਇਟਲੀ ਦੇ ਵਿੱਚ, ਜਰਮਨੀ ਦੇ ਵਿੱਚ ਬੈਠੇ ਨੇ,
ਹਾਂ, ਦੂਜੇ ਦਿਨ ਹੀ ਕਿਸੇ ਨਾ ਕਿਸੇ ਬਿਜ਼ਨਸਮੈਨ ਨੂੰ ਕਹਿ ਲਓ, ਕਿਸੇ ਹੋਰ ਜਿਹੜੇ ਰਸੂਖਦਾਰ ਬੰਦੇ ਨੂੰ ਧਮਕੀ ਆਈ ਹੁੰਦੀ ਹੈ ਕਿ ਭਾਈ ਤੇਰਾ ਫਲਾਣਾ ਕੰਮ ਕਰ ਦਾਂਗੇ।
ਬਿਲਕੁਲ ਧਮਕੀ ਆਈ ਹੁੰਦੀ, ਤੇ ਜਿਹੜੇ ਆ ਵਿਦੇਸ਼ਾਂ ਦੇ ਵਿੱਚ ਬੈਠੇ ਹੋਏ ਗੈਂਗਸਟਰ ਨੇ ਉਹੀ ਸਭ ਤੋਂ ਵੱਧ ਰੋਲ ਜਿਹੜਾ ਆਪਣਾ ਅਦਾ ਕਰਵਾ ਰਹੇ ਨੇ ਇਹਨਾਂ ਜਿਹੜੇ ਇਲੀਗਲ ਹਥਿਆਰਾਂ ਨੂੰ ਪੰਜਾਬ ਤੱਕ ਪਹੁੰਚਾਉਣ ਦੇ ਲਈ।
ਹੂੰ ਤਾਂ ਬੇਹੱਦ ਚਿੰਤਾ ਦੀ ਗੱਲ ਜਿਹੜੀ ਹੈ ਇਹ ਸਿਮਰਨਪ੍ਰੀਤ ਜੀ ਹੈਗੀ ਆ ਕਿ ਜੇਕਰ ਪੰਜਾਬ ਦੇ ਵਿੱਚ ਉਨੇ ਹੀ ਹਥਿਆਰ ਜਿਹੜੇ ਆ ਲਾਇਸੈਂਸ ਵਾਲੇ ਨੇ ਤੇ ਉਨੇ ਹੀ ਜਿਹੜੇ ਆ ਗੈਰ ਕਾਨੂੰਨੀ ਨੇ, ਤਾਂ ਭਾਵ ਫਿਰ ਆਪਾਂ ਸੋਚ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਕਿੰਨ ਕੀ ਹਾਲਾਤ ਜਿਹੜੇ ਆ ਕਾਨੂੰਨ ਵਿਵਸਥਾ ਦੇ ਹੋਣਗੇ, ਕਿਉਂਕਿ ਜੇਕਰ ਇੰਨੇ ਲੋਕਾਂ ਦੇ ਕੋਲ ਹੀ ਨਜਾਇਜ਼ ਹਥਿਆਰ ਹੈਗੇ ਨੇ ਤਾਂ ਬੜੀ ਵੱਡੀ ਗੱਲ ਹੈਗੀ ਆ, ਕਿਉਂਕਿ ਔਨ ਰਿਕਾਰਡ ਇਹ ਸਾਰੀਆਂ ਚੀਜ਼ਾਂ ਨਹੀਂ ਹੈਗੀਆਂ।
ਬਿਲਕੁਲ ਬਿਲਕੁਲ ਹੂੰ ਬਿਲਕੁਲ ਜੀ ਬਿਲਕੁਲ ਬਿਲਕੁਲ
ਤਾਂ ਉਸ ਤੋਂ ਬਾਅਦ ਜਿਹੜੀ ਆਪਾਂ ਗੱਲ ਏਜੰਟਾਂ ਵਾਲੇ ਪਾਸੇ ਨੂੰ ਵੀ ਹੋ ਜਾਈਏ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਆ ਏਜੰਟਾਂ ਦੀ ਠੱਗੀ ਦਾ ਸ਼ਿਕਾਰ ਹੁੰਦੇ ਨੇ, ਕੋਈ ਪੰਜ ਪੰਜ ਲੱਖ ਦੇ ਕੇ, ਕੋਈ ਵੀਹ ਲੱਖ ਦੇ ਕੇ ਜਿਹੜਾ ਉਹ ਠੱਗੀ ਮਾਰੀ ਬੈਠੇ ਨੇ।
ਹੂੰ ਹੂੰ
ਨੌਜਵਾਨਾਂ ਦੇ ਪੈਸੇ ਜਿਹੜੇ ਆ ਬਹੁਤ ਸਾਰੇ ਏਜੰਟਾਂ ਦੇ ਵੱਲੋਂ ਦੱਬੇ ਗਏ ਨੇ, ਤੇ ਕਹਿੰਦੇ ਕਿ ਹੁਣ ਐਫ ਆਈ ਆਰਜ਼ ਉਸ ਦੇ ਵਿੱਚ ਦਰਜ ਹੋਈਆਂ ਨੇ, ਉਹ ਕੀ ਕੁਝ ਹੈ ਜਾਣਕਾਰੀ ਉਹ ਵੀ ਜ਼ਰੂਰ ਸਾਂਝੀ ਕਰ ਲਿਓ ਦਰਸ਼ਕਾਂ ਦੇ ਨਾਲ।
ਜੀ ਹੂੰ ਸੋ ਜਿਹੜੀ ਗੱਲ ਤੁਸੀਂ ਕੀਤੀ ਆ, ਵਾਕਈ ਉਹ ਬੜੀ ਚਿੰਤਾ ਵਾਲੀ ਹੈ, ਕਿਉਂਕਿ ਪੰਜਾਬ ਦੇ ਵਿੱਚ ਇੱਕ ਨਹੀਂ ਬਲਕਿ ਹਜ਼ਾਰਾਂ ਐਸੇ ਜਿਹੜੇ ਆਈਲੈਟਸ ਸੈਂਟਰ ਲੈ ਲਓ ਜਾਂ ਇਮੀਗ੍ਰੇਸ਼ਨ ਸੈਂਟਰ ਲੈ ਲਓ, ਜਿਹੜੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰਦੇ ਨੇ। ਬਹੁਤ ਵੱਡਾ ਇਹਨਾਂ ਦਾ ਜਿਹੜਾ ਇੱਕ ਸਕੈਮ ਕਹਿ ਲਓ, ਇੱਕ ਇਹਨਾਂ ਦਾ ਇੱਕ ਜਾਲ ਕਹਿ ਲਓ ਫਸਿਆ ਹੋਇਆ ਪੂਰੇ ਪੰਜਾਬ ਦੇ ਵਿੱਚ ਫੈਲਿਆ।
ਹੂੰ
ਸੋ ਹੁਣ ਜਿਹੜੀ ਖਬਰ ਨਿਕਲ ਕੇ ਸਾਹਮਣੇ ਆਈ ਹੈ, ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਗਈ, ਇਨਵੈਸਟੀਗੇਸ਼ਨ ਕੀਤੀ ਗਈ। ਕਿਸ ਵੱਲੋਂ ਕੀਤੀ ਗਈ?
ਹੂੰ
ਪੰਜਾਬ ਦੇ ਸਾਈਬਰ ਸੈੱਲ ਵੱਲੋਂ ਕੀਤੀ ਗਈ ਹੈ, ਐਨ ਆਰ ਆਈ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਇਕੱਠਿਆਂ ਦਾ ਇੱਕ ਜਿਹੜਾ ਮਹਿਕਮੇ ਨੇ ਇਕੱਠਿਆਂ ਕੰਮ ਕਰਕੇ ਇਸ ਉੱਤੇ ਸਕੰਜਾ ਕੱਸਿਆ।
ਠੀਕ ਹੈ।
ਸੋ ਹੁਣ ਉਸ ਸਕੰਜੇ ਦੇ ਵਿੱਚ ਪਤਾ ਲੱਗਾ ਜੀ ਕੋਈ ਪੱਚੀ ਟਰੈਵਲ ਏਜੰਟ ਹੈ ਜਿਨ੍ਹਾਂ ਦੇ ਉੱਤੇ ਕੇਸ ਕੀਤੇ ਗਏ ਨੇ। ਇਹਨਾਂ ਦੇ ਵਿੱਚੋਂ ਲਾ ਲਓ ਤੁਸੀਂ ਲਗਭਗ ਕੋਈ ਛੇ ਲੁਧਿਆਣੇ ਦੇ ਨੇ, ਕਿਉਂਕਿ ਜ਼ਿਲ੍ਹਾ ਸਭ ਤੋਂ ਵੱਡਾ ਪੰਜਾਬ ਦਾ, ਤੇ ਪੰਜ ਜਲੰਧਰ ਦੇ ਤੇ ਪੰਜ ਹੀ ਅੰਮ੍ਰਿਤਸਰ, ਹੁਸ਼ਿਆਰਪੁਰ ਤੇ ਦੇ ਵਿੱਚ ਤਿੰਨ ਤੇ ਮੋਹਾਲੀ ਤੇ ਸੰਗਰੂਰ ਦੇ ਵਿੱਚ ਦੋ ਦੋ, ਯਾਨੀ ਕਿ ਇਸ ਇਸ ਤਰ੍ਹਾਂ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਈ ਟਰੈਵਲ ਏਜੰਟ ਐਸੇ ਸੀ ਜਿਹੜੇ ਕਿ ਨੌਕਰੀਆਂ ਦਾ ਝਾਂਸਾ ਦੇ ਕੇ ਮੋਟੀ ਰਕਮ ਹੜੱਪ ਲੈਂਦੇ ਸੀ ਤੇ ਜਾਂ ਫਿਰ ਉਹਨਾਂ ਨੂੰ ਡਾਂਕੀਆਂ ਲਵਾ ਦਿੰਦੇ ਸੀ ਕਿਤੇ ਬਾਹਰ ਭੇਜਣ ਵਾਸਤੇ ਕਿ ਤੁਸੀਂ ਭਾਈ ਦਰਿਆਵਾਂ ਦੇ ਰਸਤੇ ਜਾਂ ਬਾਰਡਰ ਪਾਰ ਕਰਕੇ ਆਪੇ ਜੋ ਕਰਨਾ ਕਰ ਲਓ, ਸਾਨੂੰ ਏਡੀ ਮੋਟੀ ਰਕਮ ਦੇ ਦਿਓ।
ਹੂੰ ਜੀ। ਹੂੰ ਹੂੰ
ਸੋ ਉਹਨਾਂ ਤੋਂ ਪਤਾ ਲੱਗਾ ਜੀ ਜਿਹੜੇ ਐਡਵਰਟਾਈਜ਼ਮੈਂਟਾਂ ਵੀ ਆਪਾਂ ਵੇਖਦੇ ਹਾਂ, ਕਹਿੰਦੇ ਜੀ ਉਹ ਰਜਿਸਟਰਡ ਹੀ ਨਹੀਂ ਸੀ, ਉਹ ਇਮੀਗ੍ਰੇਸ਼ਨ ਵਾਲੇ ਰਜਿਸਟਰਡ ਹੀ ਨਹੀਂ ਸੀ ਤੇ ਇਸ ਤਰ੍ਹਾਂ ਹੀ ਦੋ ਨੰਬਰ ਦੇ ਵਿੱਚ ਆਪਣੀਆਂ ਮਸ਼ਹੂਰੀਆਂ ਵੀ ਧੜੱਲੇ ਨਾਲ ਦਿੰਦੇ ਸੀ, ਸਰਕਾਰ ਦੀਆਂ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਸੀ।
ਹੂੰ ਹੂੰ
ਤਾਂ ਅਜਿਹੇ ਦੇ ਵਿੱਚ ਜਿਹੜੇ ਮਾਵਾਂ ਦੇ ਪੁੱਤ ਸੀਗੇ ਜਾਂ ਫਿਰ ਉਹ ਧੀਆਂ ਸਨ ਜਾਂ ਜਿਹੜੇ ਵੀ ਬੱਚੇ ਜਾਂਦੇ ਸੀ ਬਾਹਰ ਵਿਦੇਸ਼ ਜਾਣਾ ਚਾਹੁੰਦੇ ਸੀ, ਉਹ ਇਸ ਤਰ੍ਹਾਂ ਧੱਕੇ ਖਾ ਖਾ ਕੇ ਇਹਨਾਂ ਨੂੰ ਮੋਟੀਆਂ ਰਕਮਾਂ ਦੇ ਕੇ ਤੇ ਦੋ ਨੰਬਰ ਦੇ ਵਿੱਚ ਬਾਹਰ ਜਾਂਦੇ ਸੀ। ਸੋ ਹੁਣ ਵੱਡਾ ਸਕੰਜਾ ਜਿਹੜਾ ਕੱਸਿਆ ਜਾ ਰਿਹਾ, ਕਿਉਂਕਿ ਹੁਣ ਇੱਕ ਪਾਸੇ ਤਾਂ ਚਲੋ ਵਿਦੇਸ਼ਾਂ ਦੇ ਵਿੱਚ ਵੀਜ਼ਿਆਂ ਦੀ ਕਟੌਤੀ ਕੀਤੀ ਗਈ ਹੈ, ਇਹ 'ਚ ਕੋਈ ਸ਼ੱਕ ਨਹੀਂ ਹੈ, ਔਖਿਆਈਆਂ ਬਾਹਰਲੇ ਮੁਲਕਾਂ 'ਚ ਸਭ ਤੋਂ ਵੱਧ ਕੈਨੇਡਾ ਤੇ ਯੂਕੇ ਦੇ ਵਿੱਚ ਵੀ ਦੇਖਣ ਨੂੰ ਮਿਲ ਰਹੀਆਂ ਨੇ।
ਹੂੰ ਹੂੰ
ਸੋ ਉਹ ਇੱਕ ਇੱਕ ਪਾਸਾ ਤਾਂ ਹੈ, ਪਰ ਫਿਰ ਵੀ ਜਿਨ੍ਹਾਂ ਬੱਚਿਆਂ ਦੇ ਉੱਤੇ, ਜਿਨ੍ਹਾਂ ਲੋਕਾਂ ਦੇ ਉੱਤੇ ਬਾਹਰ ਜਾਣ ਦਾ ਭੂਤ ਸਵਾਰ ਹੈ, ਉਹਨਾਂ ਦੇ ਉੱਤੇ ਹੁਣ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਨਕੇਲ ਜਿਹੜੀ ਕੱਸੀ ਜਾ ਰਹੀ ਉਹਨਾਂ ਏਜੰਟਾਂ ਦੇ ਉੱਤੇ ਜਿਹੜੇ ਕਿ ਦੋ ਨੰਬਰ ਦੇ ਵਿੱਚ ਉਹਨਾਂ ਨੂੰ ਬਾਹਰ ਭੇਜਣ ਵਾਸਤੇ ਮੋਟੀ ਰਕਮ ਵਸੂਲਦੇ ਸੀ।
ਤਾਂ ਬਿਲਕੁਲ ਜਿਹੜਾ ਸ਼ੁਰੂਆਤ ਭਾਵੇਂ ਹੋਈ ਆ, ਹੋ ਸਕਦਾ ਕਿ ਕਿਉਂਕਿ ਹੋਰ ਵੀ ਬਹੁਤ ਸਾਰੇ ਜਿਹੜੇ ਆ ਉਹ ਅਜਿਹੇ ਟਰੈਵਲ ਏਜੰਟ ਨੇ ਜਿਨ੍ਹਾਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਜਿਹੜੀ ਆ ਬੱਚਿਆਂ ਦੇ ਨਾਲ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਮੀਦ ਆ ਕਿ ਉਹਨਾਂ ਦੇ ਵੱਲ ਨੂੰ ਵੀ ਜਿਹੜਾ ਉਹ ਸ਼ਿਕੰਜਾ ਕੱਸਣਾ ਸ਼ੁਰੂ ਹੋਏਗਾ। ਤਾਂ ਇਹ ਸਨ ਹੁਣ ਤੱਕ ਦੀਆਂ ਵੱਡੀਆਂ ਤੇ ਅਹਿਮ ਖਬਰਾਂ ਜਿਨ੍ਹਾਂ ਦੇ ਉੱਤੇ ਅਸੀਂ ਚਰਚਾ ਕੀਤੀ ਹੈ। ਚਰਚਾ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟ ਦੇਖਣ ਦੇ ਲਈ ਜੁੜੇ ਰਹੋ the Punjabi Link ਦੇ ਨਾਲ।